26 ਸਾਲ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੀ ਦੋ ਵਾਰ ਆ ਗਈ। ਮੰਨ ਲਿਆ Gurdev Singh Kaunke ਨੂੰ ਜੇ ਪੁਲਿਸ ਕਹਿੰਦੀ ਹੈ ਜਾਂ ਸਰਕਾਰਾਂ ਕਹਿੰਦੀਆਂ, ਇਹ ਸਮਝਦੀਆਂ ਹੋਣਗੀਆਂ ਕਸਟਡੀ 'ਚ ਨਹੀਂ ਮਾਰਿਆ ਗਿਆ, ਤੇ ਫਿਰ ਉਹ ਕਿੱਥੇ ਨੇ? ਉਹ ਆਖਰਕਾਰ ਭੱਜ ਕੇ ਕਿਤੇ ਤਾਂ ਗਏ ਹੋਣਗੇ, ਕਿਸੇ ਨੇ ਤਾਂ ਦੇਖਿਆ ਹੋਏਗਾ। ਮੈਂ ਤਾਂ ਕਈ ਵਾਰੀ ਨਾ ਸੋਚ ਕੇ ਹੈਰਾਨ ਹੁੰਨਾ, ਪੰਥਕ ਸਰਕਾਰਾਂ ਦੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਭਗੌੜਾ ਅਲਫਾਜ਼ ਲੱਗ ਗਿਆ। ਔਰ ਮਤਲਬ ਇਹ ਛੋਟੀ ਗੱਲ ਨਹੀਂ ਹੁੰਦੀ। ਹਿਸਟਰੀ ਦੇ ਵਿੱਚ ਪੁਲਿਸ ਦੀ ਡਾਕੂਮੈਂਟਸ ਵਿੱਚ, ਕੋਰਟ ਦੇ ਡਾਕੂਮੈਂਟਸ 'ਚ ਲਿਖਿਆ ਗਿਆ ਕਿ ਅਕਾਲ ਤਖਤ ਸਾਹਿਬ ਦੇ jathedar gurdev singh kaunke ਭਗੌੜਾ। ਔਰ ਜਾਗਦੀ ਜ਼ਮੀਰ ਵਾਲੇ ਸਿੱਖ ਕੌਮ ਦੇ ਰਹਿਨੁਮਾ ਜਿਹੜੇ ਆ, ਇਸ ਦਾ ਮਤਲਬ ਲਾਲ ਬੱਤੀ ਵਾਲੀਆਂ ਗੱਡੀਆਂ, ਨੀਲੀ ਬੱਤੀ ਵਾਲੀਆਂ ਗੱਡੀਆਂ 'ਚ ਘੁੰਮਣਾ ਜਾਣਦੇ ਆ। ਤੇ ਅੱਜ ਦੇਖੋ ਤੁਸੀਂ ਕਿੰਨੇ 1992 93 ਦੀ ਗੱਲ ਹੈ, ਇੰਨੇ ਸਾਲ ਹੋ ਗਏ ਤੇ ਰੋਲਿਆ ਹੀ ਪਿਆ ਕਿਸਮ ਦਾ। ਜੇ 98 ਦੇ ਵਿੱਚ ਇਨਸਾਫ ਦੀ ਉਮੀਦ ਸੀਗੀ ਤੇ ਉਸ ਤੋਂ ਬਾਅਦ ਇਹਨੂੰ ਸਰਕਾਰਾਂ ਨੇ ਤੇ ਜਿਹੜੇ ਪੰਜਾਬ ਦੇ ਪੋਲੀਟੀਕਲ ਲੋਕ ਨੇ, ਜਿਨ੍ਹਾਂ ਨੇ ਸਿੱਖ ਕੌਮ ਤੇ ਪੰਥ ਦੇ ਨਾਂ ਤੇ ਵੋਟਾਂ ਲਿੱਤੀਆਂ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਹੋਣ, ਭਾਵੇਂ ਦੂਜੀਆਂ ਸਰਕਾਰਾਂ ਦੇ ਹੋਣ, ਉਹਨਾਂ ਨੇ ਵੀ ਕੇਸ ਨੂੰ ਰੋਲ ਲਿਆ।
ਇੰਨੀ ਵਾਰ ਮੌਕਾ ਮਿਲ ਗਿਆ, ਫਿਰ ਇੱਕ ਨੈਰੇਟਿਵ ਕਹਿ ਦਿੱਤਾ ਜਾਂਦਾ ਕਿ ਪੰਥ ਸਾਡੇ ਤੋਂ ਨਾਰਾਜ਼ ਹੈ। ਤੁਸੀਂ ਕੰਮ ਹੀ ਨਹੀਂ ਕਰੋਗੇ ਤਾਂ ਪੰਥ ਨਾਰਾਜ਼ ਹੀ ਰਹੂਗਾ।
ਔਰ ਇੰਨੇ ਮਸਲਿਆਂ ਦੇ ਵਿੱਚ ਜੇ ਇੱਕ ਵੀ ਮਸਲੇ ਦੇ ਵਿੱਚ ਕੋਈ ਸੀਰੀਅਸਨੈਸ ਹੈਗੀ ਹੈ ਕਿਸੇ ਸਰਕਾਰ ਦੀ, ਕਿਸੇ ਪੋਲੀਟੀਕਲ ਬੰਦੇ ਦੀ, ਤੇ ਮੇਰੇ ਨਾਲ ਆ ਕੇ ਓਪਨ ਡਿਬੇਟ ਕਰ ਲੈਣ। ਮੈਂ ਦਿਖਾਊਂਗਾ ਡਾਕੂਮੈਂਟ, ਮੈਂ ਦੱਸੂੰਗਾ ਬਈ ਕਿੱਦਾਂ ਤੁਸੀਂ ਬੰਦੀ ਸਿੰਘਾਂ ਦੇ ਵਾਸਤੇ ਜਿਨ੍ਹਾਂ ਲਈ ਰੌਲਾ ਪਾਉਂਦੇ, ਤੁਸੀਂ ਤਾਂ ਆਪ ਲਿਖ ਕੇ ਭੇਜਿਆ ਵੀ ਇਹਨਾਂ ਨੂੰ ਅੰਦਰ ਹੀ ਰਹਿਣ ਦਿਓ, ਇਹਨਾਂ ਦੇ ਆਉਣ ਨਾਲ ਖਤਰਾ।
ਇੱਕ ਮਾਫੀਨਾਮਾ ਦੇ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ। ਅੰਤ ਵਿੱਚ ਉੱਥੇ ਆ ਕੇ ਗੱਲ ਖੜ ਗਈ ਹੈ ਕਿ ਹੁਣ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ ਹੈ ਤੇ ਹੁਣ ਪੰਥ ਕਿਤੇ ਨਾ ਕਿਤੇ ਉਹਨਾਂ ਤੋਂ।
ਮਾਫੀ ਕਿਸ ਗੱਲ ਦੀ ਮੰਗੀ? ਇਹ ਹੰਕਾਰ 'ਚ ਨਹੀਂ ਮੰਗੀ ਜਾਂਦੀ ਮਾਫੀ। ਇਹ ਨਹੀਂ ਮੰਗੀ ਜਾਂਦੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਲੀਡਰ ਬਿਠਾ ਕੇ ਤੇ ਉਹਦੇ 'ਚ ਮਾਫੀ ਮੰਗ ਲਈਏ।
ਜੇ ਪ੍ਰਕਾਸ਼ ਸਿੰਘ ਬਾਦਲ ਪੁਲਿਸ ਅਧਿਕਾਰੀ ਨੂੰ ਫੋਨ ਕਰਕੇ ਇਹ ਕਹਿ ਸਕਦੇ ਆ ਕਿ ਇਹਨਾਂ ਦਾ ਧਿਆਨ ਰੱਖੋ, ਇਹ ਬੜੀ ਉੱਘੀ ਸ਼ਖਸੀਅਤ ਹੈਗੇ ਨੇ, ਤਾਂ ਕੀ ਉਹ
ਸੁਣਿਆ ਸੀ ਫੋਨ ਉਹ ਵਾਲਾ? ਉਸ ਫੋਨ ਤੋਂ ਬਾਅਦ ਤਾਂ ਮੈਨੂੰ ਲੱਗਿਆ ਨਹੀਂ Gurdev Singh Kaunke ਲੱਭੇ ਨੇ। ਯਾਰ ਛੋਟੀ ਗੱਲ ਹੈ ਯਾਰ, ਮੈਨੂੰ ਦੱਸੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੁਲਿਸ ਨੇ ਕਿਡਨੈਪ ਆਪਣੇ ਕੋਲ ਰੱਖ ਕੇ ਤਸੀਹੇ ਕਰ ਕਰਕੇ ਟੋਟੇ ਕਰਕੇ ਸਤਲੁਜ 'ਚ ਸੁੱਟ ਦਿੱਤਾ ਤੇ ਉਹਨੂੰ ਭਗੌੜਾ ਕਾਗਜ਼ਾਂ 'ਚ ਕਰਤਾ, ਤੇ ਅਸੀਂ ਉਸ ਮਾਮਲੇ ਦੇ ਵਿੱਚ ਤੁਸੀਂ ਤਿੰਨ ਵਾਰ ਸਰਕਾਰ ਹੰਢਾ ਲਈ ਤੇ ਤੁਹਾਨੂੰ ਇਹ ਨਹੀਂ ਹੈਗਾ ਸੀ ਵੀ ਸਭ ਤੋਂ ਜ਼ਰੂਰੀ ਇਹ ਮਾਮਲਾ ਸਾਡੀ ਕੌਮ ਦੇ ਜਥੇਦਾਰ ਸਾਹਿਬ ਕਿੱਥੇ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ bhai gurdev singh kaunke ਦਾ ਕਥਿਤ ਕਤਲ ਮਾਮਲਾ ਹੁਣ ਚਾਰੋਂ ਪਾਸਿਓਂ ਘਿਰਨ ਲੱਗ ਗਿਆ ਹੈ ਔਰ ਇਸ ਮਾਮਲੇ ਦੇ ਵਿੱਚ ਪ੍ਰੈਸ਼ਰ ਹੁਣ ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚ ਗਿਆ ਹੈ। ਇੱਕ ਪਾਸੇ ਪਹਿਲਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਅਲੱਗਾ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੇ ਵਿੱਚ ਵਕੀਲ ਸ਼ਾਮਿਲ ਸੀ, ਉਹਨਾਂ ਦਾ ਕੰਮ ਸੀ ਖੋਜ ਕਰਨਾ। ਉਸ ਤੋਂ ਬਾਅਦ ਹੁਣ ਦਿੱਲੀ ਕਮੇਟੀ ਵੀ ਵਿੱਚ ਆ ਗਈ ਹੈ, ਸੂਬਾ ਸਰਕਾਰ ਵਿੱਚ ਆ ਗਈ ਹੈ, ਕੇਂਦਰ ਸਰਕਾਰ ਵੀ ਵਿੱਚ ਆ ਗਈ ਹੈ। ਖਾਸ ਕਰਕੇ ਘੱਟ ਗਿਣਤੀ ਕਮਿਸ਼ਨ ਨੇ ਹੁਣ ਰਿਪੋਰਟ ਮੰਗ ਲਈ ਹੈ ਪੰਜਾਬ ਸਰਕਾਰ ਦੇ ਕੋਲੋਂ। ਔਰ ਇਸੇ ਦੇ ਨਾਲ ਨਾਲ ਇਹ ਵੀ ਦੱਸ ਦਈਏ ਕਿ ਹੁਣ ਇੰਗਲੈਂਡ ਤੋਂ ਵੀ ਸਿੱਖ ਸੰਗਤਾਂ ਦਾ ਇਹ ਫਰਮਾਨ ਹੈ, ਇਹ ਮੰਗ ਹੈ ਕਿ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਮਤਲਬ ਕਿ ਹੁਣ ਅੰਤਰਰਾਸ਼ਟਰੀ ਪੱਧਰ ਤੱਕ ਇਸ ਮਾਮਲੇ ਦੀ ਧਾਕ ਪਹੁੰਚ ਚੁੱਕੀ ਹੈ, ਪਹੁੰਚਣੀ ਚਾਹੀਦੀ ਵੀ ਸੀ। ਇਸ ਮਾਮਲੇ ਨੂੰ ਲੈ ਕੇ ਸੰਵੇਦਨਸ਼ੀਲਤਾ ਬਹੁਤ ਵੱਡੇ ਪੱਧਰ ਦੇ ਉੱਤੇ ਬਣਦੀ ਨਜ਼ਰ ਆ ਰਹੀ ਸੀ, ਪਰ ਹੁਣ ਅਚਾਨਕ ਚਫੇਰਿਓਂ ਘੇਰਾ ਪੈ ਚੁੱਕਿਆ ਆ ਔਰ ਹੁਣ ਕਿਸੇ ਸਿੱਟੇ ਤੇ ਪਹੁੰਚਣਾ ਜ਼ਰੂਰੀ ਹੋਵੇਗਾ ਇਸ ਮਾਮਲੇ ਨੂੰ ਲੈ ਕੇ। ਇਹ ਉਦੋਂ ਜਦੋਂ 2024 ਦੀਆਂ ਚੋਣਾਂ ਵੀ ਨਜ਼ਦੀਕ ਨੇ, ਕਿਹੋ ਜਿਹੇ ਅਸਰ ਸਿਆਸੀ ਪੱਖਾਂ ਤੇ ਪੈ ਸਕਦੇ ਨੇ, ਕਿਹੋ ਜਿਹੇ ਅਸਰ ਪੰਥਕ ਪੱਖਾਂ ਤੇ ਪੈ ਸਕਦੇ ਨੇ, ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਅੱਜ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇਹ ਹਾਲਾਤ ਬਣ ਚੁੱਕੇ ਨੇ ਇਸ ਮਾਮਲੇ ਦੇ ਵਿੱਚ, ਚੁਫੇਰਿਓਂ ਘੇਰਾ ਪੈਂਦਾ ਨਜ਼ਰ ਆ ਰਿਹਾ ਆ, ਭਾਵੇਂ ਅੰਤਰਰਾਸ਼ਟਰੀ ਪੱਧਰ ਹੋਵੇ, ਭਾਵੇਂ ਉਹ ਸੂਬਾ ਜਾਂ ਭਾਵੇਂ ਕੇਂਦਰ ਪੱਧਰ ਹੋਵੇ। ਕਿਸ ਤਰ੍ਹਾਂ ਦੇਖ ਰਹੇ ਹੋ ਹਾਲਾਤਾਂ ਨੂੰ ਹੁਣ?
ਦੇਖੋ, ਸਭ ਤੋਂ ਵੱਡੀ ਗੱਲ ਸਾਹਿਬ ਸਿੰਘ ਜੀ ਇਹ ਹੈ ਕਿ ਜੇ ਆਪਾਂ ਪਿਛਲੇ ਸਾਰੇ ਪੰਥਕ ਮੁੱਦਿਆਂ ਨੂੰ ਐਨਾਲਿਸਿਸ ਕਰੀਏ ਜਾਂ ਸਿੱਖ ਕੌਮ ਦੇ ਨਾਲ, ਮਾਫ ਕਰਨਾ ਮੈਂ ਥੋੜ੍ਹੇ ਗਰਮ ਔਰ ਹਾਰਡ ਹਿੱਟਿੰਗ ਗੱਲਾਂ ਸੁਣਾ ਰਿਹਾ, ਹੋ ਸਕਦਾ ਕਈਆਂ ਨੂੰ ਠੇਸ ਵੀ ਲੱਗੇ, ਲੇਕਿਨ ਜੇ ਆਪਾਂ ਸਿੱਖ ਮਸਲਿਆਂ ਨੂੰ ਔਰ ਸਿੱਖ ਪੰਥ ਦੇ ਮਸਲਿਆਂ ਨੂੰ ਅਸੀਂ ਪਿਛਲੇ ਟਾਈਮ ਤੋਂ ਐਨਾਲਿਸਿਸ ਕਰੀਏ ਨਾ, ਤੇ ਮੈਨੂੰ ਨਹੀਂ ਲੱਗਦਾ ਕਿਤੇ ਛੇਤੀ ਇਨਸਾਫ ਮਿਲਿਆ। ਜੇ ਤੁਸੀਂ ਉਸ ਗੱਲ ਨੂੰ ਆ ਜਾਓ ਕਿ 1984 ਦੇ ਦੰਗੇ ਹੋਏ, ਹਜੇ ਤੱਕ ਇਨਸਾਫ ਨਹੀਂ ਮਿਲਿਆ। ਕਿੰਨੇ ਸਾਲ ਹੋ ਗਏ? 16 ਔਰ 23, ਯਾਨੀ 24 ਚੜ੍ਹ ਗਿਆ, ਹੁਣ ਤਾਂ 40 ਸਾਲ ਹੋ ਗਏ ਤੇ ਹਜੇ ਇਨਸਾਫ ਵਾਲੀ ਗੱਲ ਨਹੀਂ ਹੈਗੀ। ਤੇ ਜੇ ਆਪਾਂ ਗੱਲ ਕਰੀਏ ਕਿ ਉਸ ਤੋਂ ਬਾਅਦ ਵੀ ਨਿਕਲ ਆਈਏ ਤੇ ਪੰਥਕ ਮਸਲਿਆਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਅੱਤਵਾਦ ਦੇ ਦੌਰਾਨ, ਖਾੜਕੂਵਾਦ ਦੇ ਦੌਰਾਨ, ਕਾਲੇ ਦੌਰ ਦੇ ਦੌਰਾਨ ਪੁਲਿਸ ਵੱਲੋਂ ਤਸ਼ੱਦਦ ਕੀਤੀ ਗਈ, ਫੇਕ ਐਨਕਾਊਂਟਰਸ ਕੀਤੇ ਗਏ, ਹਜੇ ਤੱਕ ਉਹ ਕੇਸਾਂ 'ਚ ਸਜ਼ਾ ਨਹੀਂ ਹੋਈ। ਮਤਲਬ 40 ਸਾਲ ਬੀਤ ਗਏ ਤੇ 40 ਸਾਲਾਂ ਬਾਅਦ ਵੀ ਹਜੇ ਫੇਕ ਐਨਕਾਊਂਟਰਸ ਦਾ ਹਜੇ ਤੱਕ ਰੌਲਾ ਪੈ ਰਿਹਾ। ਮਤਲਬ ਕਿ ਜਦ ਕਿ ਜੇ ਆਪਾਂ ਕਹੀਏ ਕਿ ਚਲੋ 92 ਤੋਂ 97 ਤੱਕ ਤਾਂ ਕਾਂਗਰਸ ਇਕੱਲੀ ਹੀ ਇਲੈਕਸ਼ਨ ਲੜੀ ਹੈ ਤੇ ਕੋਈ ਬਾਟ ਵਿਰੋਧੀ ਨਹੀਂ ਸੀ ਤੇ ਸਰਕਾਰ ਬਣਾ ਕੇ ਉਹਨਾਂ ਨੇ ਕਰਤਾ, ਲੇਕਿਨ 97 ਤੋਂ ਬਾਅਦ ਪੰਥਕ ਸਰਕਾਰ ਵੀ ਆਈ ਤਿੰਨ ਵਾਰ ਔਰ ਦੋ ਵਾਰ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਤੋਂ ਅਲੱਗਾ ਬੀਜੇਪੀ ਕਾਂਗਰਸ ਦੀ ਸਰਕਾਰ ਆਈ, ਜਿਹਦੇ 'ਚ ਕੈਪਟਨ ਅਮਰਿੰਦਰ ਸਿੰਘ, ਬੀਬੀ ਰਜਿੰਦਰ ਕੌਰ ਭੱਠਲ ਵੀ ਇੱਕ ਵਾਰ ਬਣੇ, ਹਰਚਰਨ ਸਿੰਘ ਬਰਾੜ ਵੀ ਬਣੇ ਤੇ ਚਰਨਜੀਤ ਚੰਨੀ ਵੀ ਬਣੇ। ਲੇਕਿਨ ਫਿਰ ਉਹ ਜਿਹੜੇ ਮਸਲੇ ਪੰਜਾਬ ਦੇ ਫੇਕ ਐਨਕਾਊਂਟਰ ਵਾਲੇ ਆ, ਉਹ ਉੱਥੇ ਦੇ ਉੱਥੇ ਹੀ ਆ। ਜੇ ਇਹਨਾਂ ਤੋਂ ਵੀ ਆਪਾਂ ਹਟ ਕੇ ਅਗਲੇ ਮਸਲੇ ਤੇ ਚੱਲੀਏ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਗਾੜੀ ਕਾਂਡ ਜਿਹੜਾ ਇਤਿਹਾਸ ਦੇ ਵਿੱਚ ਸਭ ਤੋਂ ਦਰਦਨਾਕ ਕਾਂਡ ਮੇਰੇ ਹਿਸਾਬ ਨਾਲ, ਮੈਂ ਉਹਨੂੰ ਸਮਝਦਾ ਕਿ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਦੂਜਾ ਵੱਡਾ ਕਾਂਡ ਹੈ, ਜਿਹਦੇ ਨਾਲ ਸੰਗਤ ਜਿਹੜੀ ਹੈ, ਖਾਸ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਜਿਨ੍ਹਾਂ ਦਾ ਸਤਿਕਾਰ ਹੈ, ਉਹਨਾਂ ਦੇ ਜਿਹੜੇ ਹਿਰਦਿਆਂ ਨੂੰ, ਉਹਨਾਂ ਦੇ ਹਿਰਦੇ ਲੂਹੇ ਗਏ ਨੇ, ਉਹ ਜਿਹੜੇ ਜ਼ਖਮ ਨੇ ਉਹ ਹਜੇ ਅੱਲੇ ਨੇ, ਉਹ ਜ਼ਖਮ ਭਰੇ ਨਹੀਂ ਹੈ। ਕਿੰਨੇ ਸਾਲ ਹੋ ਗਏ? 2015 ਤੋਂ 2024, 9 ਸਾਲ, 9ਵਾਂ ਸਾਲ। ਜੇ ਆਪਾਂ ਉਹ ਤੋਂ ਵੀ ਅੱਗੇ ਚੱਲ ਜਾਈਏ, ਬਹਿਬਲ ਕਲਾਂ ਗੋਲੀਕਾਂਡ ਹੋਇਆ, ਕੋਟਕਪੂਰਾ ਗੋਲੀਕਾਂਡ ਹੋਇਆ, ਅੱਜ ਵੀ ਇਨਵੈਸਟੀਗੇਸ਼ਨਾਂ ਚੱਲ ਰਹੀਆਂ। ਕਦੀ ਇਕਬਾਲਪ੍ਰੀਤ ਸਹੋਤੇ ਦੀ SIT ਬਣ ਜਾਂਦੀ ਹੈ, ਕਦੀ ਕੁੰਵਰ ਵਿਜੇ ਪ੍ਰਤਾਪ ਦੀ SIT ਬਣ ਜਾਂਦੀ ਹੈ। ਮਤਲਬ SITਆਂ ਹੀ ਮੈਨੂੰ ਲੱਗਦਾ ਜੋਰਾ ਸਿੰਘ ਮਾਨ ਜਸਟਿਸ ਦਾ ਕਮਿਸ਼ਨ ਬਣ ਜਾਂਦਾ, ਕਿੰਨੀਆਂ ਹੀ ਬਣ ਗਈਆਂ ਤੇ ਇਨਸਾਫ ਦੂਰ ਖੜਾ। ਜੇ ਇਹ ਤੋਂ ਵੀ ਆਪਾਂ ਥੋੜਾ ਜਿਹਾ ਹੋਰ ਅੱਗੇ ਪਿੱਛੇ ਵੱਲ ਦੀਆਂ ਝਾਤ ਮਾਰੀਏ ਤੇ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਸਿੱਖ ਨਸਲ ਕੁਸ਼ੀ ਜਿਹੜੇ ਫੇਕ ਐਨਕਾਊਂਟਰ ਪੰਜਾਬ 'ਚ ਹੋਏ ਪੁਲਿਸ ਨੇ ਕੀਤੇ, ਉਹਦੀ ਰਿਪੋਰਟ ਤਿਆਰ ਕੀਤੀ, ਅੱਜ ਤੱਕ ਜਸਵੰਤ ਸਿੰਘ ਖਾਲੜਾ ਦਾ ਨਹੀਂ ਪਤਾ। ਜੇ ਉਹਨਾਂ ਤੋਂ ਵੀ ਹੋਰ ਚੱਲ ਜਾਈਏ, ਕਾਰ ਸੇਵਾ ਵਾਲੇ ਬਾਬਾ ਜੀ, ਉਹਨਾਂ ਨੂੰ ਫੇਕ ਐਨਕਾਊਂਟਰ 'ਚ ਮਾਰਿਆ, ਕੁਝ ਨਹੀਂ ਪਤਾ, ਠੀਕ ਹੈ ਨਾ। ਅੱਜ ਵੀ ਜੇ ਤੁਸੀਂ ਪੁਰਾਣੀਆਂ ਲਿਸਟਾਂ ਕੱਢ ਲਓ ਤੇ ਕਈ ਸਿੱਖ ਨੌਜਵਾਨਾਂ ਦਾ ਅੱਜ ਵੀ ਅਤਾ ਪਤਾ ਨਹੀਂ ਹੈਗਾ ਉਹ ਕਿੱਥੇ ਨੇ। ਇਹਨਾਂ ਤੋਂ ਵੀ ਜੇ ਹਟ ਜਾਈਏ ਤੇ ਨਕੋਦਰ ਦਾ ਮਸਲਾ ਬੜਾ ਗੰਭੀਰ ਮਸਲਾ ਉਹ ਵੀ, ਤੇ ਅੱਜ ਤੱਕ ਉਹਦੀ ਵੀ ਰਿਪੋਰਟ ਜਿਹੜੀ ਹੈ ਜਨਤਕ ਨਹੀਂ ਹੋਈ ਕਿ 4 ਸਿੱਖ ਨੌਜਵਾਨ ਪੁਲਿਸ ਨੇ ਗੋਲੀ ਨਾਲ ਮਾਰ ਦਿੱਤੇ ਔਰ ਸਿਰਫ ਉਹਨਾਂ ਦਾ ਕਸੂਰ ਇਹ ਸੀ ਕਿ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ 'ਚ ਇਨਸਾਫ ਮੰਗ ਰਹੇ ਸੀ, ਜਿਹਨੂੰ ਆਪਾਂ ਸਾਕਾ ਨਕੋਦਰ ਕਹਿੰਦੇ ਆ। ਔਰ ਤੁਸੀਂ ਇਸ ਤੋਂ ਵੱਡੀ ਹੋਰ ਕਿਹੜੀ ਗੱਲ ਹੋ ਸਕਦੀ ਹੈ? ਮੈਂ ਤਾਂ ਮਸਲੇ ਹਜੇ ਤੁਹਾਨੂੰ ਓਨੇ ਕੁ ਗਿਣਾਏ ਆ ਜਿੰਨੇ ਕੁ ਆਪਾਂ ਹੈਗੇ ਆ। ਸੌਦਾ ਸਾਧ ਦਾ ਮਸਲਾ ਅੱਜ ਵੀ ਨਹੀਂ ਪਤਾ ਕਿ ਉਹਨੂੰ ਮਾਫ ਕਿਹਨੇ ਕਰਵਾਇਆ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਕਿਹਨੇ ਦਵਾਈ ਸੀ, ਇਹ ਵੀ ਅੱਜ ਤੱਕ ਉੱਦਾਂ ਹੀ ਲਟਕਦਾ ਪਿਆ। 328 ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋ ਗਏ, ਇਹਨਾਂ ਦਾ ਵੀ ਮਸਲਾ ਨਹੀਂ ਪਤਾ ਇਹ ਕਿਹਨਾਂ ਨੇ ਚੋਰੀ ਕਰਾਤੇ, ਕੀ ਮੰਤਵ ਸੀਗਾ। ਇੱਥੋਂ ਸੌਫਟ ਕਾਪੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕੈਨੇਡਾ ਪਹੁੰਚਦੀ ਹੈ ਤੇ ਕੈਨੇਡਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਹੋ ਕੇ ਸਪਲਾਈ ਹੁੰਦੀ ਹੈ, ਉਹ ਕਾਪੀ ਸੌਫਟ ਕਾਪੀ ਇੱਥੋਂ ਕੈਨੇਡਾ ਕਿੱਦਾਂ ਚੱਲੀ ਗਈ ਪੈਨ ਡਰਾਈਵ, ਹਜੇ ਤੱਕ ਉਹ ਵੀ ਨਹੀਂ ਪਤਾ। ਮਤਲਬ ਇਹ ਚੀਜ਼ਾਂ ਨੂੰ ਆਪਾਂ ਜੇ ਹੋਰ ਬੜੇ ਬੜੇ ਮਸਲੇ ਨੇ, ਜੇ ਆਪਾਂ ਇਹਦੇ ਉੱਤੇ ਲੰਬਾ ਚੱਲਾਂਗੇ ਤੇ ਮੈਨੂੰ ਲੱਗਦਾ ਕਿ ਅਸੀਂ ਪੂਰੀ ਪੰਥਕ ਮਸਲਿਆਂ ਦੀ ਕਿਤਾਬ ਭਰ ਸਕਦੇ ਹਾਂ। ਬੜੇ ਸਿੱਖ ਜਿਹੜੇ ਆ ਉਸ ਦੌਰਾਨ Gurdev Singh Kaunke ਦਾ ਮਸਲਾ ਵੀ ਹੈਗਾ ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ। ਸੋ ਕਹਿਣ ਦਾ ਮੇਰਾ ਇਹ ਮਤਲਬ ਹੈਗਾ ਕਿ ਜਿੱਥੇ ਸਿੱਖ ਕੌਮ ਔਰ ਇਹਦਾ ਜਿਹੜਾ ਪੰਥਕ ਮਸਲੇ ਆ, ਇਹਨਾਂ 'ਚ ਇਨਸਾਫ ਛੇਤੀ ਨਹੀਂ ਮਿਲ ਰਿਹਾ। ਜੇ ਤੁਸੀਂ ਇਹੀ ਗੱਲ ਆਪਾਂ ਗੱਲ ਕਰੀਏ ਕਿ ਹੁਣੇ ਲੋਕ ਸਭਾ 'ਚ ਮਾਮਲਾ ਚੱਕਿਆ ਗਿਆ ਬੰਦੀ ਸਿੰਘਾਂ ਦੀ ਰਿਹਾਈ ਦਾ। ਕਿੰਨੀ ਦੇਰ ਤੋਂ ਮੋਰਚਾ ਲੱਗਿਆ? ਇੱਕ ਸਾਲ ਤੋਂ। ਇੱਕ ਸਾਲ ਤੋਂ ਮੋਰਚਾ ਲੱਗਿਆ ਹੋਇਆ। ਠੰਡ 'ਚ ਵੀ ਬੈਠੇ ਨੇ, ਗਰਮੀ 'ਚ ਵੀ ਬੈਠੇ ਨੇ, ਤੇ ਉਹਦਾ ਵੀ ਹਜੇ ਕੋਈ ਸਿਰ ਪੈਰ ਨਹੀਂ ਹੈਗਾ ਬਈ ਇਹਦਾ ਮਸਲੇ ਦਾ ਬਣਨਾ ਕੀ ਆ, ਅੱਗੇ ਕਿੱਥੇ ਢੁਕਣਾ। ਔਰ ਇਹਦੇ ਨਾਲ ਜੇ ਹੋਰ ਵੀ ਬਥੇਰੇ ਨੇ ਮਸਲੇ, ਮੈਂ ਕਈ ਕੈਮਰੇ ਦੇ ਅੱਗੇ ਦੱਸਦਾ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਉਹ ਮਸਲੇ ਬੜੇ ਫਿਰ ਅੱਗ ਭੜਕਾਊ ਹੋ ਜਾਂਦੇ ਤੇ ਸਾਡੀ ਜਿਹੜੀ ਜ਼ਮੀਰ ਹੈ ਜਾਂ ਸਾਡੀ ਪੱਤਰਕਾਰਤਾ ਦੀ ਇੱਕ ਮਰਿਆਦਾ ਹੈ, ਇਹ ਹੈਗਾ ਕਿ ਅਸੀਂ ਸਮਾਜ ਦੇ ਵਿੱਚ ਕਦੀ ਵੀ ਉਹ ਚੀਜ਼ ਨਹੀਂ ਲਿਆਣੀ ਅੱਗੇ ਜਿਹਦੇ ਨਾਲ ਭੜਕਾਊ ਦੰਗੇ ਜਾਂ ਅੱਗ ਲੱਗ ਸਕੇ। ਮਤਲਬ ਇਹ ਮਸਲਿਆਂ ਦੀਆਂ ਲੰਬੀਆਂ ਚੌੜੀਆਂ ਕਿਤਾਬਾਂ ਹੈ ਸਾਹਿਬ ਸਿੰਘ ਜੀ, ਔਰ ਇਹ ਦੁਖਦਾਈ ਹਿਸਟਰੀਆਂ ਪੰਜਾਬ ਦੀਆਂ, ਸਿੱਖ ਕੌਮ ਦੀਆਂ। ਤੇ ਜੇ ਇਹਨਾਂ ਤੋਂ ਵੀ ਆਪਾਂ ਅੱਗੇ ਸੋਚੀਏ, ਹੁਣ ਜਿਹੜੀ ਤੁਸੀਂ Gurdev Singh Kaunke ਹੋਰਾਂ ਦੀ ਗੱਲ ਕਰ ਰਹੇ ਹੋ, ਅੱਜ ਤੁਸੀਂ ਇਹ ਦੇਖੋ ਬਈ 1998 ਦੇ ਵਿੱਚ ਬੀਪੀ ਤਿਵਾੜੀ ਨੇ ਰਿਪੋਰਟ ਸਬਮਿਟ ਕਰਤੀ ਔਰ ਉਹਦੇ 'ਚ ਸਾਫ਼ ਲਿਖਿਆ ਕਿ ਇਹ jathedar gurdev singh kaunke 1993 ਦੇ ਜਨਵਰੀ ਦੀ ਤਰੀਕ 3 ਜਨਵਰੀ ਨੂੰ ਦੌੜੇ ਨਹੀਂ ਸੀ, ਇਹਨਾਂ ਦਾ ਇੱਕ ਫੇਕ ਮਾਮਲਾ ਬਣਾਇਆ ਗਿਆ। ਇਹਨਾਂ ਨੂੰ ਇਹ ਦੌੜੇ ਨਹੀਂ, ਜਿਹੜੇ ਮੁਲਾਜ਼ਮ ਜ਼ਖਮੀ ਹੋਏ ਕੋਈ MLR ਨਹੀਂ ਕੱਟੀ ਗਈ, ਕੋਈ ਵਕੂਏ ਦੇ ਵਿੱਚ ਕੋਈ ਗਵਾਹ ਨਹੀਂ, ਸਰਕਮਸਟੈਂਸਿਸ ਨਹੀਂ ਦੌੜਨ ਦੇ ਬਈ, ਇਸ ਕਰਕੇ jathedar gurdev singh kaunke ਦੌੜੇ ਨਹੀਂ ਹੈਗੇ। ਇਹ ਪੁਲਿਸ ਨੇ ਮੈਨੂਪਲੇਟ ਕੀਤਾ ਆ। ਜੇ 98 ਤੋਂ ਅੱਜ ਲੈ ਆਓ ਤੁਸੀਂ, 26 ਸਾਲ ਹੋ ਗਏ, ਠੀਕ ਹੈ ਨਾ? 26 ਸਾਲ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੀ ਦੋ ਵਾਰ ਆ ਗਈ। ਮੰਨ ਲਿਆ Gurdev Singh Kaunke ਨੂੰ ਜੇ ਪੁਲਿਸ ਕਹਿੰਦੀ ਹੈ ਜਾਂ ਸਰਕਾਰਾਂ ਕਹਿੰਦੀਆਂ, ਇਹ ਸਮਝਦੀਆਂ ਹੋਣਗੀਆਂ ਵੀ ਨਹੀਂ ਮਾਰਿਆ ਗਿਆ, ਕਸਟਡੀ 'ਚ ਨਹੀਂ ਮਾਰਿਆ ਗਿਆ, ਤੇ ਫਿਰ ਉਹ ਕਿੱਥੇ ਨੇ? ਕੀ ਸਿੱਖ ਕੌਮ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੇ ਰਾਸ਼ਟਰੀ ਪੱਧਰ, ਅੰਤਰਰਾਸ਼ਟਰੀ ਪੱਧਰ ਤੇ ਸਿੱਖ ਕੌਮ ਰਹਿੰਦੀ, ਉਹਨੂੰ ਆਪਣੇ ਜਿਹੜੇ ਸਰਵੋੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਭਾਲ ਨਹੀਂ ਕਰਨੀ ਚਾਹੀਦੀ? ਉਹ ਆਖਰਕਾਰ ਭੱਜ ਕੇ ਕਿਤੇ ਤਾਂ ਗਏ ਹੋਣਗੇ, ਕਿਸੇ ਨੇ ਤਾਂ ਦੇਖਿਆ ਹੋਏਗਾ। ਇਸ ਕਰਕੇ ਬੀਪੀ ਤਿਵਾੜੀ ਦੀ ਰਿਪੋਰਟ ਬਿਲਕੁਲ ਸਹੀ ਹੈ ਕਿ ਇਹ ਜਿਹੜਾ ਦੌੜਨ ਵਾਲਾ ਮਾਮਲਾ ਹੈ, ਇਹ ਮੈਨੂਪਲੇਟਡ ਹੈ, ਇਹ ਦੌੜੇ ਨਹੀਂ ਹੈਗੇ। ਜੇ ਦੌੜੇ ਨਹੀਂ ਹੈ ਤੇ ਫਿਰ ਕਿੱਥੇ ਹੈ? ਠੀਕ ਹੈ ਨਾ? ਤੇ ਦੂਸਰੀ ਜਿਹੜੀ ਗੱਲ ਹੈ ਕਿ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਤੇ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ 'ਚ ਮਸਲਾ ਦੱਬਿਆ ਰਿਹਾ। ਔਰ ਹੁਣ ਕਿਉਂਕਿ ਦੇਖੋ, ਜਿਹੜੇ ਕੌਮੀ ਘੱਟ ਕਮਿਸ਼ਨ ਦੇ ਚੇਅਰਮੈਨ ਨੇ ਇਕਬਾਲ ਸਿੰਘ ਲਾਲਪੁਰਾ, ਉਹਨਾਂ ਨੇ ਵੀ ਨੋਟਿਸ ਲਿੱਤਾ ਔਰ ਸਟੇਟ ਗੌਰਮੈਂਟ ਨੂੰ ਇਹਦਾ ਜਵਾਬ ਪੁੱਛਿਆ ਕਿ ਇਹ ਦੱਸਿਆ ਜਾਵੇ ਬਈ ਇਹਦੇ ਵਿੱਚ ਕੀ ਮਾਮਲਾ ਅੱਗੇ ਹੋ ਰਿਹਾ, ਕੀ ਕਾਰਵਾਈ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਜਿਹੜੇ ਕਿ ਇਨਸਾਫ ਪਸੰਦਾ ਅਫਸਰ ਮੰਨੇ ਜਾਂਦੇ ਆ, ਉਹਨਾਂ ਨੇ ਵੀ ਇਹਦੇ ਵਿੱਚ ਸਾਰੀ ਸਟੇਟਸ ਰਿਪੋਰਟ ਮੰਗੀ ਆ ਬਈ ਵੱਖ-ਵੱਖ ਸਾਨੂੰ ਸਟੇਟਸ ਦੱਸੋ, ਇਹਨਾਂ ਮਾਮਲਿਆਂ ਦੇ ਕੋਰਟਾਂ 'ਚ ਕੀ ਸਟੇਟਸ ਨੇ, ਫਾਈਲਾਂ 'ਚ ਕੀ ਸਟੇਟਸ ਨੇ। ਹਜੇ ਤੱਕ ਯਾਰ ਦੇਖੋ ਤੁਸੀਂ, ਮੈਂ ਤਾਂ ਕਈ ਵਾਰੀ ਨਾ ਸੋਚ ਕੇ ਹੈਰਾਨ ਹੁੰਨਾ ਬਈ ਪੰਥਕ ਸਰਕਾਰਾਂ ਦੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਭਗੌੜਾ ਅਲਫਾਜ਼ ਲੱਗ ਗਿਆ। ਠੀਕ ਹੈ, ਔਰ ਮਤਲਬ ਇਹ ਛੋਟੀ ਗੱਲ ਨਹੀਂ ਹੁੰਦੀ। ਹਿਸਟਰੀ ਦੇ ਵਿੱਚ, ਪੁਲਿਸ ਦੀ ਡਾਕੂਮੈਂਟਸ ਵਿੱਚ, ਕੋਰਟ ਦੇ ਡਾਕੂਮੈਂਟਸ 'ਚ ਲਿਖਿਆ ਗਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ Gurdev Singh Kaunke ਭਗੌੜਾ। ਔਰ ਜਾਗਦੀ ਜ਼ਮੀਰ ਵਾਲੇ ਸਿੱਖ ਕੌਮ ਦੇ ਰਹਿਨੁਮਾ ਜਿਹੜੇ ਆ, ਇਸ ਦਾ ਮਤਲਬ ਲਾਲ ਬੱਤੀ ਵਾਲੀਆਂ ਗੱਡੀਆਂ, ਨੀਲੀ ਬੱਤੀ ਵਾਲੀਆਂ ਗੱਡੀਆਂ 'ਚ ਘੁੰਮਣਾ ਜਾਣਦੇ ਆ। ਉਹ ਭਗੌੜਾ ਅਲਫਾਜ਼ ਹਿੱਟ ਕਰਦਾ, ਕਿਤੇ ਨਾ ਕਿਤੇ ਆ ਕੇ ਅੰਦਰ ਵੱਜਦਾ। ਸੋ ਇਹਦਾ ਜਿਹੜਾ ਹੁਣ ਦਬਾਅ ਹੈ ਚੌਤਰਫਾ, ਜੋ ਮੈਨੂੰ ਲੱਗ ਰਿਹਾ ਕਿ ਉਹ ਬਹੁਤ ਤੇਜ਼ੀ ਨਾਲ ਸ਼ੁਰੂ ਹੋ ਗਿਆ। ਮੀਡੀਆ ਟਰਾਇਲ ਵੀ ਬਹੁਤ ਅੱਛਾ ਹੋ ਰਿਹਾ, ਮੀਡੀਆ ਆਪਣੀ ਭੂਮਿਕਾ ਵੀ ਪੂਰੀ ਨਿਭਾ ਰਿਹਾ। ਅੰਤਰਰਾਸ਼ਟਰੀ ਪੱਧਰ ਤੇ ਦੇਖੋ, ਅੰਤਰਰਾਸ਼ਟਰੀ ਪੱਧਰ ਤੇ ਜਦੋਂ ਕੋਈ ਵੀ ਮਾਮਲਾ ਉੱਠਦਾ ਹੈ ਜਾਂ ਸ਼ੁਰੂ ਹੁੰਦਾ ਤੇ ਉਹਦੇ ਵਿੱਚ ਸਰਕਾਰਾਂ ਜਿਹੜੀਆਂ ਉਹ ਬਹੁਤ ਪ੍ਰੈਸ਼ਰ ਥੱਲੇ ਆ ਜਾਂਦੀਆਂ, ਕਿਉਂਕਿ ਅਮਰੀਕਾ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਇਹਦੇ ਉੱਤੇ ਮੀਟਿੰਗ ਹੋਈ ਹੈ। ਬੜੀ ਇੱਕ ਆਵਾਜ਼ ਦੇ ਵਿੱਚ ਕਿਹਾ ਕਿ jathedar gurdev singh kaunke ਨੂੰ ਭਗੌੜਾ ਜਿਹੜਾ ਡਿਲੀਟ ਕਰਾਇਆ ਜਾਵੇ ਔਰ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ। ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਵੀ ਸਾਫ਼ ਕਰ ਦਿੱਤਾ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਆ, ਕਿ ਇਹ ਸਾਰਾ ਫੇਕ ਸੀਗਾ ਔਰ ਬੀਪੀ ਤਿਵਾੜੀ ਇੱਕ ਇਮਾਨਦਾਰ ਅਫਸਰ ਸੀਗੇ, ਉਸ ਕਾਰਵਾਈ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮਨਾਮਾ ਜਾਰੀ ਕਰ ਦਿੱਤਾ, ਹੁਕਮ ਜਾਰੀ ਕੀਤਾ ਕਿ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ FIR ਦਰਜ ਕਰਵਾਵੇ। ਕੌਮੀ ਘੱਟ ਕਮਿਸ਼ਨ ਦੇ ਚੇਅਰਮੈਨ ਜਿਹੜੇ ਮਨੁੱਖੀ ਅਧਿਕਾਰਾਂ ਦੇ ਨੇ ਇਕਬਾਲ ਸਿੰਘ ਲਾਲਪੁਰਾ, ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ ਆ। ਉਹ ਵੀ ਇਹਨੂੰ ਬੜਾ ਸੀਰੀਅਸਲੀ ਲੈ ਕੇ ਟੇਕ ਅਪ ਕੀਤਾ ਤੇ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ। ਕੇਂਦਰ ਸਰਕਾਰ ਦੀਆਂ ਏਜੰਸੀਆਂ ਵੀ ਜਿਹੜੀਆਂ ਇਹਦੇ ਉੱਤੇ ਵਰਕ ਕਰ ਰਹੀਆਂ। ਸੋ ਕਿਤੇ ਨਾ ਕਿਤੇ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਹੁਣ ਜੇ ਦਬਾਅ ਇਹ ਅੱਗੋਂ ਜਾਰੀ ਰਹਿੰਦਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਤੇ ਨਿਸ਼ਚਿਤ ਤੌਰ ਤੇ, ਕਿਉਂਕਿ ਮੈਨੂੰ ਲੱਗਦਾ ਹੈ ਕਿ ਕਿਤੇ ਇਹ ਵੀ ਕੇਸ ਜਿਹੜਾ ਵਾ ਬਰਗਾੜੀ, ਬਹਿਬਲ ਕਲਾਂ, ਕਿਉਂਕਿ ਰੁਲਿਆ ਤਾਂ ਅੱਗੇ ਹੀ ਪਿਆ ਭਾਜੀ। ਕਹਿਣ ਦੇ ਵਿੱਚ ਦੇਖੋ ਮੈਨੂੰ ਥੋੜ੍ਹਾ ਕੋਈ ਗੱਲ ਨਹੀਂ, ਇੱਦਾਂ ਦੇ ਅਲਫਾਜ਼ ਨਹੀਂ ਵਰਤਣੇ ਚਾਹੀਦੇ, ਪਰ ਕੇਸ ਨੂੰ ਤਾਂ ਜਿਹੜਾ ਵਾ ਉਦੋਂ ਦਾ ਹੀ ਰੋਲਿਆ ਹੋਇਆ। ਇਹ ਅੱਜ ਦੇਖੋ ਤੁਸੀਂ ਕਿੰਨੇ 1992 93 ਦੀ ਗੱਲ ਹੈ, ਇੰਨੇ ਸਾਲ ਹੋ ਗਏ ਤੇ ਰੋਲਿਆ ਹੀ ਪਿਆ ਕਿਸਮ ਦਾ। ਜੇ 98 ਦੇ ਵਿੱਚ ਇਨਸਾਫ ਦੀ ਉਮੀਦ ਸੀਗੀ ਤੇ ਉਸ ਤੋਂ ਬਾਅਦ ਇਹਨੂੰ ਸਰਕਾਰਾਂ ਨੇ ਤੇ ਜਿਹੜੇ ਪੰਜਾਬ ਦੇ ਪੋਲੀਟੀਕਲ ਲੋਕ ਨੇ, ਜਿਨ੍ਹਾਂ ਨੇ ਸਿੱਖ ਕੌਮ ਤੇ ਪੰਥ ਦੇ ਨਾਂ ਤੇ ਵੋਟਾਂ ਲਿੱਤੀਆਂ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਹੋਣ, ਭਾਵੇਂ ਦੂਜੀਆਂ ਸਰਕਾਰਾਂ ਦੇ ਹੋਣ, ਉਹਨਾਂ ਨੇ ਵੀ ਕੇਸ ਨੂੰ ਰੋਲ ਲਿਆ।
ਠੀਕ ਹੈ, ਤੁਸੀਂ ਮਰਡਰ ਦਾ ਪਰਚਾ ਨਾ ਦਿਓ, ਲੇਕਿਨ ਇੱਕ ਜਿਹੜਾ ਇੱਕ ਫੇਕ ਕੀਤਾ ਗਿਆ ਵਾ, ਮੈਨੂਪੂਲੇਸ਼ਨ ਕੀਤੀ ਗਈ ਹੈ, ਜਿਹੜੀ ADGP rank ਦੇ ਅਫਸਰ ਦੀ ਰਿਪੋਰਟ ਹੈ, FIR ਦਰਜ ਕਰੋ। ਸਾਫ਼ ਉਹਦੇ 'ਚ ਕਿਡਨੈਪਿੰਗ ਦਾ ਪਰਚਾ ਦਰਜ ਹੁੰਦਾ 64 65 ਦੇ ਵਿੱਚ। ਹੁਣ ਕੀ ਹੋਇਆ, 30 ਸਾਲਾਂ ਬਾਅਦ, 24 ਤੇ 3 27 ਸਾਲਾਂ ਬਾਅਦ ਕਈ ਅਕਿਊਜ਼ਡ ਮਰ ਗਏ ਹੋਣੇ ਆ, ਕੋਈ ਵਿਟਨੈਸ ਭੁੱਲ ਗਏ ਹੋਣੇ ਆ, ਕਈ ਜਿਹੜੇ ਆ, ਉਹ ਸਾਰੀਆਂ ਚੀਜ਼ਾਂ ਇਹ ਵੈਰੀ ਡਿਫੀਕਲਟ ਹੁੰਦਾ। ਜਿਵੇਂ 1984 ਦੇ ਦੰਗਿਆਂ ਦੇ ਵਿੱਚ ਦੇਖੋ ਕਿੰਨੇ ਸਾਲ ਹੋ ਗਏ, ਹੁਣ ਜੇ ਸਿੱਟ ਬਣਦੀ ਆ, ਮੈਂ ਪ੍ਰੋਸੀਕਿਊਸ਼ਨ ਹੁੰਦੀ ਆ, ਗਵਾਹ ਹੀ ਨਹੀਂ ਭੁਗਤ ਪਾਉਂਦੇ, ਗਵਾਹ ਹੀ ਡਿਲੀਟ ਹੋ ਜਾਂਦੇ, ਧੁੰਦਲੇ ਹੋ ਜਾਂਦੇ ਆ। ਔਰ ਹੁਣ ਕੀ ਹੋਣਾ ਵਾ ਉਹਦੇ ਵਿੱਚ ਫਿਰ ਇਹੀ ਗੱਲ ਹੋਣੀ ਆ ਕਿ ਇਹਦੇ ਦੇਖੋ ਜੀ, ਇਹਦੇ 'ਚ 26 ਸਾਲ ਹੋ ਗਏ ਜੀ ਰਿਪੋਰਟ ਆਈ ਨੂੰ, 26 ਸਾਲਾਂ 'ਚ ਆਹ ਗਵਾਹ ਨਹੀਂ ਹੈਗਾ ਜੀ, ਉਹ ਨਹੀਂ ਹੈਗਾ ਜੀ, ਆਹ ਅਕਿਊਜ਼ਡ ਹੈ ਨਹੀਂ ਗਾ ਜੀ, ਅਸੀਂ ਇੰਟਰੋਗੇਸ਼ਨ ਕਿਹਨੂੰ ਕਰਾਂਗੇ ਜੀ, ਪੁੱਛ ਗਿੱਛ ਕਿਹਨੂੰ ਕਰਾਂਗੇ ਜੀ। ਸੋ ਇਹ ਵੀ ਮਾਮਲਾ ਮੈਨੂੰ ਨਹੀਂ ਲੱਗਦਾ, ਕਿਉਂਕਿ ਚਲੋ ਠੀਕ ਹੈ, ਇੱਕ FIR ਦਰਜ ਹੋ ਜਾਏਗੀ ਔਰ ਮਾਮਲਾ ਦਰਜ ਹੋ ਜਾਏਗਾ, ਲੇਕਿਨ ਇਸ ਮਾਮਲੇ ਦੇ ਵਿੱਚ ਇਨਸਾਫ ਤੱਕ ਲੈ ਕੇ ਆਉਣਾ ਬਹੁਤ ਔਖਾ ਕੰਮ ਹੈ।
ਡਾਕਟਰ ਸਾਹਿਬ, ਗੱਲ ਉੱਥੇ ਹੀ ਆ ਜਾਂਦੀ ਹੈ। ਦੇਖੋ, 98 ਦੇ ਵਿੱਚ ਰਿਪੋਰਟ ਆਉਂਦੀ ਹੈ, 97 'ਚ ਸਰਕਾਰ ਆ ਜਾਂਦੀ ਹੈ ਅਕਾਲੀਆਂ ਦੀ, ਮੁੜ ਕੇ ਚਲੋ ਕਾਂਗਰਸ ਦੀ ਵੀ ਆਈ, ਫਿਰ ਅਕਾਲੀਆਂ ਦੀ ਸਰਕਾਰ ਆਈ ਹੈ, ਫਿਰ ਅਕਾਲੀ ਦਲ ਰਹੀ ਹੈ ਤੇ ਉਸ ਤੋਂ ਬਾਅਦ ਫਿਰ ਕਾਂਗਰਸ ਆਈ ਹੈ। ਇੰਨੀ ਵਾਰ ਮੌਕਾ ਮਿਲ ਗਿਆ, ਫਿਰ ਇੱਕ ਨੈਰੇਟਿਵ ਕਹਿ ਦਿੱਤਾ ਜਾਂਦਾ ਕਿ ਪੰਥ ਸਾਡੇ ਤੋਂ ਨਾਰਾਜ਼ ਹੈ। ਤੁਸੀਂ ਕੰਮ ਹੀ ਨਹੀਂ ਕਰੋਗੇ ਤਾਂ ਪੰਥ ਨਾਰਾਜ਼ ਹੀ ਰਹੂਗਾ।
ਦੇਖੋ, ਮੈਂ ਕਿੰਨੇ ਮਸਲੇ ਤੁਹਾਨੂੰ ਦੱਸੇ ਆ ਨਾ ਤੁਹਾਨੂੰ, ਔਰ ਇੰਨੇ ਮਸਲਿਆਂ ਦੇ ਵਿੱਚ ਜੇ ਇੱਕ ਵੀ ਮਸਲੇ ਦੇ ਵਿੱਚ ਕੋਈ ਸੀਰੀਅਸਨੈਸ ਹੈਗੀ ਹੈ ਕਿਸੇ ਸਰਕਾਰ ਦੀ, ਕਿਸੇ ਪੋਲੀਟੀਕਲ ਬੰਦੇ ਦੀ, ਤੇ ਮੇਰੇ ਨਾਲ ਆ ਕੇ ਓਪਨ ਡਿਬੇਟ ਕਰ ਲੈਣ, ਮੇਰੇ ਨਾਲ ਓਪਨ ਡਿਬੇਟ ਕਰ ਲੈਣ। ਮੈਂ ਦਿਖਾਊਂਗਾ ਡਾਕੂਮੈਂਟ, ਮੈਂ ਦੱਸੂੰਗਾ ਬਈ ਕਿੱਦਾਂ ਤੁਸੀਂ ਬੰਦੀ ਸਿੰਘਾਂ ਦੇ ਵਾਸਤੇ ਜਿਨ੍ਹਾਂ ਲਈ ਰੌਲਾ ਪਾਉਂਦੇ, ਤੁਸੀਂ ਤਾਂ ਆਪ ਲਿਖ ਕੇ ਭੇਜਿਆ ਵੀ ਇਹਨਾਂ ਨੂੰ ਅੰਦਰ ਹੀ ਰਹਿਣ ਦਿਓ, ਇਹਨਾਂ ਦੇ ਆਉਣ ਨਾਲ ਖਤਰਾ। ਠੀਕ ਹੈ ਨਾ? ਇਹਨਾਂ ਨੇ ਸਰਕਾਰਾਂ ਨੇ ਆਪ ਲਿਖ ਕੇ ਭੇਜਿਆ ਹੋਇਆ। ਪੰਥਕ ਮਸਲਿਆਂ ਦੇ ਉੱਤੇ SGPC ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋ ਜਾਣੇ ਯਾਰ, ਮੇਰੀ ਗੱਲ ਸੁਣੋ, 328 ਯਾਰ, ਉਹ ਮਾਮਲਾ ਹੀ ਰੁਲਿਆ, ਪਤਾ ਹੀ ਨਹੀਂ। ਤੁਸੀਂ ਜਦ ਤੱਕ FIR ਨਹੀਂ ਦਰਜ ਕਰਾਓਗੇ, ਉਹ ਬੰਦਾ ਕਿੱਦਾਂ ਦੱਸੂਗਾ ਮੈਂ 328 ਸ੍ਰੀ ਗੁਰੂ ਗ੍ਰੰਥ ਸਾਹਿਬ ਕਿੱਥੇ ਨੇ? ਕੋਈ ਕਰਾਉਣਾ ਹੀ ਨਹੀਂ ਪਰਚਾ। ਤੁਸੀਂ ਮੈਨੂੰ ਦੱਸੋ, ਸ਼੍ਰੀ ਦਰਬਾਰ ਸਾਹਿਬ 'ਚ ਹੁਣੇ ਲੰਗਰ ਦੀਆਂ ਸੁੱਕੀਆਂ ਰੋਟੀਆਂ ਦਾ ਘੁਟਾਲਾ ਹੋਇਆ, ਉਹ ਸਭ ਨੇ ਤੁਹਾਡੇ ਸਾਹਮਣੇ ਆਇਆ। ਉਹ ਬਾਈ ਜੀ, ਜਦੋਂ ਤੱਕ ਤੁਸੀਂ ਉਸ ਬੰਦੇ ਨੂੰ ਫੜੋਗੇ ਨਹੀਂ ਜਿਹਨੇ ਘੁਟਾਲਾ ਕੀਤਾ, ਉਹਨੂੰ ਇੰਟਰੋਗੇਸ਼ਨ ਉਹਦੀ ਨਹੀਂ ਹੋਏਗੀ, ਉਹਦੀ ਪੁੱਛਗਿੱਛ ਨਹੀਂ ਹੋਏਗੀ, ਤੇ ਕੌਣ ਦੱਸੇਗਾ ਵੀ ਇਹ ਘੁਟਾਲੇ ਦਾ ਪੈਸਾ ਕਿਹਨੂੰ ਗਿਆ? ਠੀਕ ਹੈ ਨਾ? ਬਈ ਇਹ ਤਾਂ ਹੈ ਨਹੀਂਗਾ ਕਿ ਸੁੱਕੀਆਂ ਜਿਹੜੇ ਪ੍ਰਸ਼ਾਦੇ ਨੇ ਉਹਨਾਂ ਦਾ ਘੁਟਾਲਾ ਇੱਕੋ ਹੀ ਬੰਦਾ ਕਰ ਗਿਆ। ਠੀਕ ਹੈ ਨਾ? ਇਸ ਕਰਕੇ ਮਾਮਲੇ ਨੂੰ ਜਦੋਂ ਰੋਲਣਾ ਹੋਵੇ, ਮਾਮਲੇ ਨੂੰ ਢਿੱਲਾ ਕਰਨਾ ਹੋਵੇ, ਫਿਰ ਊਂ ਹੀ ਚੱਲਦਾ। ਲੇਕਿਨ ਜਿੱਥੇ ਤੱਕ ਮੈਨੂੰ ਲੱਗਦਾ ਕਿ ਇਹਦੇ ਵਿੱਚ ਵੀ ਇਨਸਾਫ ਜਿਹੜਾ ਦੂਰ ਦੂਰ ਤੱਕ ਨਹੀਂ ਦਿਖਾਈ ਦੇ ਰਿਹਾ।
ਅੱਛਾ, ਇਸ ਮਾਮਲੇ ਨੂੰ ਲੈ ਕੇ ਸਾਫ਼ ਤੌਰ ਤੇ ਕਹਿ ਦਿੱਤਾ, ਭਾਵੇਂ ਇਹ ਮਾਮਲਾ ਹੋਵੇ ਭਾਵੇਂ ਬਾਕੀ ਦੇ ਮਾਮਲੇ ਹੋਣ, ਇੱਕ ਮਾਫੀਨਾਮਾ ਦੇ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ। ਅੰਤ ਵਿੱਚ ਉੱਥੇ ਆ ਕੇ ਗੱਲ ਖੜ ਗਈ ਹੈ ਕਿ ਹੁਣ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ ਹੈ ਤੇ ਹੁਣ ਪੰਥ ਕਿਤੇ ਨਾ ਕਿਤੇ ਉਹਨਾਂ ਤੋਂ।
ਮਾਫੀ ਕਿਸ ਗੱਲ ਦੀ ਮੰਗੀ ਹੈ?
ਪਹਿਲਾਂ ਤਾਂ ਦੱਸਣਾ ਮਾਫੀ ਕਿਸ ਗੱਲ ਦੀ ਮੰਗੀ ਆ, ਮਾਫੀ ਬਾਰੇ ਦੱਸਣਾ ਪੈਂਦਾ ਨਾ। ਮੈਂ ਤੁਹਾਡੇ ਕੋਲ ਸਾਹਿਬ ਸਿੰਘ ਜੀ ਮਾਫੀ ਮੰਗਦਾ, ਮੈਂ ਆਹ ਵਾਲਾ ਗੁਨਾਹ ਕੀਤਾ, ਬਾਈ ਜੀ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਆਹ ਵਾਲੀ ਗਲਤੀ ਹੋਈ। ਦੱਸਣ ਕਿਹੜੀ ਗਲਤੀ ਹੋਈ ਆ, ਕਨਫੈਸ ਕਰ ਲੈਣ, ਦੱਸਣ। ਜੇ ਨਹੀਂ ਕੀਤੀ ਤਾਂ ਫਿਰ ਆਪਾਂ ਮਾਫੀ ਕਾਹਦੇ ਵਾਸਤੇ ਮੰਗ? ਕੋਈ ਉਹੀ ਮਾਫੀ ਮੰਗ ਲੈਂਦਾ ਸੜਕ ਤੇ ਚੱਲਦਾ, ਕੋਈ ਮੰਗਦਾ ਉੱਦਾਂ ਮਾਫੀ? ਪਹਿਲਾਂ ਆਪਣਾ ਗੁਨਾਹ ਦੱਸੋ, ਉਹਦੀ ਮਰਿਆਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਿਰ ਝੁਕਾ ਕੇ ਖੜ੍ਹੇ ਹੋਵੋ ਕਿ ਅਸੀਂ ਆਹ ਗਲਤੀਆਂ ਕੀਤੀਆਂ, ਆਹ ਸਾਡੀ ਗਲਤੀ ਹੋਈ ਆ, ਆਹ ਸਾਡੀਆਂ ਗਲਤੀਆਂ ਹੋਈਆਂ, ਅਸੀਂ ਇਹਦੀ ਮਾਫੀ ਮੰਗਦੇ ਹਾਂ। ਮੰਗ ਲੈਣ ਜਨਤਾ। ਸਿੱਖ ਕੌਮ ਦੇ ਵਿੱਚ ਮਾਫੀ ਬਹੁਤ ਵੱਡੀ ਚੀਜ਼ ਹੈ। ਗੁਰੂ ਮਹਾਰਾਜ ਦਾ ਉਪਦੇਸ਼ ਹੈਗਾ ਕਿ ਮਾਫ ਕਰ ਦਿਓ, ਜਿਹੜਾ ਨਿੰਮ ਕੇ ਆਵੇ ਉਹਨੂੰ ਜਿਹੜਾ ਪ੍ਰਸ਼ਾਦਾ ਖਵਾਓ, ਉਹਨੂੰ ਉਹਦੀ ਗੁਨਾਹ ਨੂੰ ਮਾਫ ਕਰੋ। ਸਾਡੇ ਤਾਂ ਵੈਸੇ ਹੀ ਧਰਮ ਦੇ ਵਿੱਚ ਹੈਗਾ, ਤੇ ਇਹਦੇ ਮਾਫੀ ਵਾਲਾ ਤਾਂ ਪਹਿਲਾਂ ਨਾਲ ਦੱਸੋ ਤਾਂ ਸਹੀ ਨਾ। ਮਾਫੀ ਹੰਕਾਰ 'ਚ ਨਹੀਂ ਮੰਗੀ ਜਾਂਦੀ। ਮਾਫੀ ਇਹ ਨਹੀਂ ਮੰਗੀ ਜਾਂਦੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਲੀਡਰ ਬਿਠਾ ਕੇ ਤੇ ਉਹਦੇ 'ਚ ਮਾਫੀ ਮੰਗ ਲਈਏ। ਇਹ ਮਾਮਲਾ ਸਾਰੇ ਸਿੱਖ ਕੌਮ ਦੇ ਮਾਮਲੇ ਨੇ, ਇਹ ਪੰਥ ਦੇ ਮਾਮਲੇ ਨੇ। ਇਹ ਮਾਮਲੇ ਕਿਉਂਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਨਾ, ਪਹਿਲੀ ਗੱਲ ਸਮਝੋ ਕਿ ਅਕਾਲੀ ਦਲ ਬਾਦਲ ਦੀ ਪਾਰਟੀ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸਿੱਖ ਪੰਥ ਦੀ ਉਹ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ। ਇਹ ਕਿਸੇ ਦੀ ਜੱਦੀ ਜਗੀਰ ਜਦਾਦ ਜ਼ਮੀਨ ਨਹੀਂ ਹੈਗੀ ਜਿਹਦੇ ਉੱਤੇ ਕਿਸੇ ਨੇ ਆਪਣਾ ਆਪਣਾ ਰਾਈਟ ਹੀ ਰੱਖ ਲਿਆ। ਇਹ ਪਾਰਟੀ ਸੰਘਰਸ਼ ਔਰ ਸਿੱਖ ਪੰਥ ਨੇ ਤਿਆਰ ਕੀਤੀ ਹੈ। ਤੁਸੀਂ ਗਲਤੀ ਕੀਤੀ ਹੈ, ਮੈਂ ਅੱਜ ਤੁਹਾਨੂੰ ਕਹਿੰਦਾ ਨਿਸ਼ਚਿਤ ਤੌਰ ਤੇ ਸਿੱਖ ਪੰਥ ਸਾਰਾ ਮਾਫ ਕਰੇਗਾ। ਆਪਣੀ ਗਲਤੀ ਮੰਨੋ। ਕਿਹੜੀ ਗਲਤੀ? ਮਾਫੀ ਕਾਹਦੀ ਹੈ? ਮਾਫੀ ਜੇ ਕੋਈ ਗਲਤੀ ਕਰਾਂਗੇ ਤਾਂ ਮਾਫੀ ਹੈ ਨਾ। ਤੇ ਗਲਤੀ ਕਿਹੜੀ ਕੀਤੀ, ਉਹਨੂੰ ਵੀ ਜਨਤਾ ਅੱਗੇ ਦੱਸਣਾ ਚਾਹੀਦਾ।
ਤੇ ਬਿਲਕੁਲ, ਜੇ ਪ੍ਰਕਾਸ਼ ਸਿੰਘ ਬਾਦਲ ਪੁਲਿਸ ਅਧਿਕਾਰੀ ਨੂੰ ਫੋਨ ਕਰਕੇ ਇਹ ਕਹਿ ਸਕਦੇ ਆ ਕਿ ਇਹਨਾਂ ਦਾ ਧਿਆਨ ਰੱਖੋ, ਇਹ ਬੜੀ ਉੱਘੀ ਸ਼ਖਸੀਅਤ ਹੈਗੇ ਨੇ, ਤਾਂ ਕੀ ਉਹ ਨਹੀਂ।
ਸੁਣਿਆ ਸੀ ਫੋਨ ਉਹ ਵਾਲਾ? ਫਿਰ ਕਿਹਨੇ ਸੁਣਿਆ?
ਪਰ ਇਹ ਬਿਆਨ ਜ਼ਰੂਰ ਸਾਹਮਣੇ ਆਇਆ।
ਉਸ ਫੋਨ ਤੋਂ ਬਾਅਦ ਤਾਂ ਮੈਨੂੰ ਲੱਗਿਆ ਨਹੀਂ Gurdev Singh Kaunke ਲੱਭੇ ਨੇ।
ਪਰ ਇਹ ਇਸ ਮਾਮਲੇ ਦੇ ਉੱਤੇ ਪਰਿਵਾਰ ਦੇ ਮੈਂਬਰ ਕਹਿੰਦੇ ਕਿ ਉਸ ਤੋਂ ਬਾਅਦ ਰੋਟੀ ਪਾਣੀ ਚਲੋ ਦੇਣ ਲੱਗ ਗਏ ਸੀ, ਉਹ ਮਿਲਦੀ ਸੀ ਰੋਟੀ, ਨਹੀਂ ਮਿਲਦੀ ਸੀ ਉਹ ਬਾਅਦ ਦੀ ਗੱਲ।
ਦੇਖੋ, ਬਾਦਲ ਸਾਹਿਬ ਜਿਹੜੇ ਆ ਉਹ ਬੜੇ ਬਜ਼ੁਰਗ ਸੀਗੇ, ਸਿਆਣੇ ਸੀ। ਪੰਥ ਲਈ ਹਮੇਸ਼ਾ ਉਹਨਾਂ ਦੀ ਕੋਸ਼ਿਸ਼ਾਂ ਰਹੀਆਂ ਸਿੱਖ ਪੰਥ ਲਈ ਬਹੁਤ ਚੰਗਾ ਕਰਨ ਦੀਆਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਬਹੁਤ ਚੰਗਾ ਵੀ ਉਹਨਾਂ ਨੇ ਕਾਫੀ ਕੀਤੇ ਨੇ, ਯਾਦਗਾਰਾਂ ਬਣਾਈਆਂ, ਹੋਰ ਕੰਮ ਕੀਤੇ ਨੇ, ਸ਼੍ਰੀ ਦਰਬਾਰ ਸਾਹਿਬ ਦਾ ਕੋਰੀਡੋਰ ਤਿਆਰ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਲੇਕਿਨ ਗੱਲ ਇਹ ਹੈ ਕਿ ਇਸ ਮਸਲੇ ਨੂੰ ਉਸ ਸਰਕਾਰ ਨੇ ਉਸ ਤਰ੍ਹਾਂ ਨਹੀਂ ਲਿੱਤਾ ਜਿੱਦਾਂ ਟੇਕ ਅਪ ਕਰਨਾ ਚਾਹੀਦਾ ਸੀ। ਯਾਰ ਛੋਟੀ ਗੱਲ ਹੈ ਯਾਰ, ਮੈਨੂੰ ਦੱਸੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੁਲਿਸ ਨੇ ਕਿਡਨੈਪ ਆਪਣੇ ਕੋਲ ਰੱਖ ਕੇ ਤਸੀਹੇ ਕਰ ਕਰਕੇ ਟੋਟੇ ਕਰਕੇ ਸਤਲੁਜ 'ਚ ਸੁੱਟ ਦਿੱਤਾ ਤੇ ਉਹਨੂੰ ਭਗੌੜਾ ਕਾਗਜ਼ਾਂ 'ਚ ਕਰਤਾ, ਤੇ ਅਸੀਂ ਉਸ ਮਾਮਲੇ ਦੇ ਵਿੱਚ ਤੁਸੀਂ ਤਿੰਨ ਵਾਰ ਸਰਕਾਰ ਹੰਢਾ ਲਈ ਤੇ ਤੁਹਾਨੂੰ ਇਹ ਨਹੀਂ ਹੈਗਾ ਸੀ ਵੀ ਸਭ ਤੋਂ ਜ਼ਰੂਰੀ ਇਹ ਮਾਮਲਾ ਸਾਡੀ ਕੌਮ ਦੇ ਜਥੇਦਾਰ ਸਾਹਿਬ ਕਿੱਥੇ ਨੇ। ਸਾਰੇ ਅਫਸਰ ਟੰਗ ਲੈਂਦੇ, ਚੱਕ ਕੇ ਦਿੰਦੇ ਅੰਦਰ, ਪਰਚਾ ਦੇ ਦਿੰਦੇ ਔਰ ਫਿਰ ਉਹਨਾਂ ਨੂੰ ਯਾਦ ਕਰਾਉਂਦੇ ਵੀ ਦੱਸੋ ਜਥੇਦਾਰ ਸਾਹਿਬ ਕਿੱਥੇ ਆ।
ਇਹ ਹੁਣ ਆ ਕੇ ਜੋ ਮਰਜ਼ੀ ਗੱਲਾਂ ਕਰੀ ਜਾਣ, ਯਾਰ ਇੱਦਾਂ ਨਹੀਂ ਹੁੰਦਾ। ਜਦੋਂ ਹਕੂਮਤਾਂ ਦੇ ਵਿੱਚ ਹੈਗੇ ਹਾਂ ਆਪਾਂ, ਹਕੂਮਤਾਂ ਦੇ ਵਿੱਚ ਸਭ ਤੋਂ ਪਹਿਲਾਂ ਇਹ ਦੇਖੋ ਕਿ ਸਾਡੀ ਕੌਮ ਦੇ ਸਿਰਮੌਰ ਕਿੱਥੇ ਹੈ, ਜਿਨ੍ਹਾਂ ਨੇ ਸਾਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਔਰ ਜਿਹੜੇ ਸਾਨੂੰ ਉਪਦੇਸ਼ ਦੇਣੇ ਆ। ਯਾਰ ਕਥਾਵਾਚਕ ਸੀ, ਇੱਕ ਰੂਹਾਨੀ ਸ਼ਖਸੀਅਤ ਸੀ, ਉਹਨਾਂ ਨੂੰ ਯਾਰ ਉਹਨਾਂ ਲਈ ਇਹ ਛੋਟੀ ਗੱਲ ਨਹੀਂ ਹੈਗੀ ਕਿ ਜੇ ਆਪਾਂ ਉਹਨਾਂ ਦੀ ਨਹੀਂ ਭਾਲ ਕਰ ਸਕਦੇ ਤੇ ਜਿਹੜਾ ਪੰਜਾਬ ਦੇ ਵਿੱਚ ਇੰਨਾ ਸਿੱਖ ਨੌਜਵਾਨ ਫੇਕ ਐਨਕਾਊਂਟਰ ਜਾਂ ਤਸੀਹੇ ਦਿੱਤੇ ਜਾਂ ਭੱਜ ਗਏ, ਲੱਭੇ ਨਹੀਂ, ਬਾਰਡਰ ਪਾਰ ਚਲੇ ਗਏ, ਕਿੱਥੇ ਚਲੇ ਗਏ, ਉਹਨਾਂ ਦੀ ਭਾਲ ਬਾਰੇ ਕਿਹਨੇ ਸੋਚਿਆ ਹੋਣਾ?
ਅੱਛਾ ਡਾਕਟਰ ਸਾਹਿਬ, ਹੁਣ ਕੰਕਲੂਡ ਕਰਦੇ ਹਾਂ। ਹੁਣ ਮੈਂ ਇਹ ਜਾਣਨਾ ਚਾਹੁੰਦਾ ਕਿਉਂਕਿ ਜੇ ਚਾਰੋਂ ਪਾਸਿਓਂ ਘੇਰਾ ਪੈ ਹੀ ਗਿਆ ਆ, ਤਾਂ ਕੀ ਇਹ ਮਾਮਲਾ ਜੇ ਇੰਨੇ ਸਾਰਿਆਂ ਦੇ ਵਿੱਚੋਂ ਇੱਕ ਮਾਮਲਾ ਵੀ ਕਿਤੇ ਅੰਤ ਤੱਕ ਪਹੁੰਚ ਜਾਵੇ, ਇਨਸਾਫ ਤੱਕ ਪਹੁੰਚ ਜਾਵੇ, ਹੈ ਕੋਈ ਉਮੀਦ ਹੈ?
ਨਹੀਂ, ਉਮੀਦ ਨਹੀਂ ਹੁੰਦੀ। ਇੰਨੇ ਸਾਲਾਂ ਬਾਅਦ ਨਾ ਇਹ ਮਾਮਲੇ ਕਿਉਂ ਲਟਕਾਏ ਜਾਂਦੇ ਨੇ, ਮੈਂ ਤੁਹਾਨੂੰ ਦੱਸਦਾ। ਮੈਂ ਤੁਹਾਨੂੰ ਸਿੱਖ ਪੰਥ ਦੇ ਜਿੰਨੇ ਮਾਮਲੇ ਗਿਣਾਏ ਆ ਨਾ, ਇਹ ਇਸ ਕਰਕੇ ਗਿਣਾਏ ਆ, ਤੁਸੀਂ ਦੇਖਿਓ ਇਹਨਾਂ ਦੇ ਵਿੱਚ ਇਨਸਾਫ ਨਹੀਂ ਮਿਲੇਗਾ, ਆਖਿਰ 'ਚ ਇਨਸਾਫ ਨਹੀਂ ਮਿਲੇਗਾ। ਕਾਰਨ ਇਹ ਹੈ, ਗਵਾਹ ਮੁਕਰ ਜਾਂਦੇ ਆ, ਆਹ ਹੋ ਗਿਆ, ਉਹ ਹੋ ਗਿਆ, ਕੀ ਲੱਭਣਾ ਉਹਦੇ ਵਿੱਚ? ਹੁਣ ਜਾ ਕੇ ਤੁਸੀਂ ਅੱਜ ਦੇਖੋ, ਤੁਸੀਂ ਪਰਚਾ ਦਰਜ ਹੋ ਜਾਏਗਾ, ਵਿੱਚੋਂ ਐਕਿਊਜ਼ਡ ਦੀ ਡੈਥ ਹੋ ਚੁੱਕੀ ਹੋਈ ਹੈ ਕਈਆਂ ਦੀ, ਤਾਂ ਕਿੱਥੋਂ ਲੱਭੋਗੇ? ਜੇ ਮੰਨ ਲਓ ਤੁਸੀਂ ਇੱਕ ਉਸ ਟਾਈਮ ਦੇ ਉੱਤੇ ਕਾਂਸਟੇਬਲ ਨੂੰ ਫੜ ਲਿਆ, ਉਹਨੇ ਕਹਿਣਾ ਜੀ ਮੈਨੂੰ ਪਤਾ ਨਹੀਂ ਜੀ, ਮੈਂ ਤਾਂ ਉੱਥੇ ਸੀਗਾ ਜੀ, ਮੇਰੇ ਸੀਨੀਅਰ ਅਫਸਰਾਂ ਨੇ ਕੀ ਕੀਤਾ ਮੈਨੂੰ ਕੀ ਪਤਾ। ਉਹ ਸੀਨੀਅਰ ਅਫਸਰ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਹੋਣਗੇ, ਤੁਸੀਂ ਕੀ ਕਰ ਲਓਗੇ? ਤੁਸੀਂ ਕੀ ਕਰ ਲਓਗੇ? ਤੁਹਾਡੀ ਫਾਈਲ ਉੱਥੇ ਹੀ full stop, closure report, court ਦੇ ਵਿੱਚ ਫਾਈਲ ਖਤਮ ਕਹਾਣੀ। ਔਰ ਇਹ ਚੀਜ਼ਾਂ ਇਸੇ ਕਰਕੇ ਲਟਕਾਈਆਂ ਜਾਂਦੀਆਂ ਕਿ ਇਹਦੇ ਵਿੱਚ ਜਿੰਨੀਆਂ ਗਵਾਹੀਆਂ, ਹੁਣ ਬਹਿਬਲ ਕਲਾਂ, ਬਰਗਾੜੀ, ਕੋਟਕਪੂਰਾ ਕਾਂਡ ਨੂੰ ਇੰਨੇ ਕੁ ਐਕਸਪੈਰੀਮੈਂਟ ਇਹਦੇ ਨਾਲ ਕਰ ਦਿੱਤੇ ਗਏ ਨੇ ਮਾਮਲਿਆਂ ਦੇ ਨਾਲ, ਇੰਨੀਆਂ ਕੁ ਸਿੱਟ ਬਣਾਤੀਆਂ, ਕੋਈ ਸਿੱਟ ਦੀ ਆਪਣੀ ਰਿਪੋਰਟ ਹੈ, ਕਿਸੇ ਦੀ ਆਪਣੀ ਰਿਪੋਰਟ ਹੈ, ਇਹ ਜਦੋਂ ਐਂਡ ਦੇ ਵਿੱਚ ਕਨਕਲੂਜਨ ਹੋਣਾ, ਇਹ 'ਚੋਂ ਕੁਝ ਨਹੀਂ ਲੱਭਣਾ।
ਇਹ ਉਹ ਸਾਰੇ ਮਾਮਲੇ ਜਿਹੜੇ ਡਾਕਟਰ ਸਾਹਿਬ ਨੇ ਗਿਣਾਏ, ਬਿਲਕੁਲ ਇਹ ਇਹੋ ਜਿਹੇ ਥਾਂ ਦੇ ਉੱਤੇ ਆ ਕੇ ਖਿਲਾਰ ਦਿੱਤੇ ਗਏ ਨੇ ਕਿ ਹੁਣ ਇਸ ਤੋਂ ਬਾਅਦ ਇਹਨਾਂ ਦਾ ਅੱਗੇ ਫਿਊਚਰ ਕੁਝ ਵੀ ਨਹੀਂ ਹੈ। ਉਹੋ ਜਿਹਾ ਹੀ ਕਾਉਂਕੇ ਕਤਲਕਾਂਡ ਹੈਗਾ, ਕਥਿਤ ਕਤਲਕਾਂਡ ਹੈਗਾ, ਤੇ ਉਸ ਦੇ ਵਿੱਚ ਵੀ ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਉਂਦਾ, ਇਹ ਸਮਾਂ ਦੱਸੇਗਾ। ਫਿਲਹਾਲ ਚੌਫੇਰਿਓਂ ਘੇਰਾ ਪੈਣਾ ਸ਼ੁਰੂ ਹੋ ਗਿਆ।
Subscribe to Oneindia channel and never miss an update.